ਪਿਛਲੇ 2 ਦਿਨਾਂ ਦੇ ਵਿੱਚ ਦਸੂਹਾ ਪੁਲਿਸ ਸਟੇਸ਼ਨ ਦੇ ਵਿੱਚ ਵਕਫਾ ਖਵਾਤਾ ਤਾਉਨੀਆਂ ਜਿਹਦੇ ਵਿੱਚ ਐਫ ਆਰ ਨੰਬਰ 155 ਜਿਹੜੀ ਕਿ ਮਰਡਰ ਹੋਇਆ ਸੀਗਾ ਗੜਦੀਵਾਲ ਰੋਡ ਤੇ ਔਰ ਉਹਦੇ ਵਿੱਚ ਬਲਾਈਂਡ ਮਰਡਰ ਸੀਗਾ ਸਾਡੀ ਡੀਐਸਪੀ ਦਸੂਹਾ ਐਸਟੀਓ ਦਸੂਹਾ ਐਂਡ ਸਾਡੀ ਸੀਆਈਏ ਡੀਐਸਪੀ ਟੀ ਐਂਡ ਜਾਰਜ ਸੀਰੀਏ ਸਾਡੇ ਇਮੀਡੀਏਟਲੀ ਉੱਥੇ ਪਹੁੰਚੇ ਟੈਕਨੀਕਲੀ ਔਰ ਦੂਜੀ سوشل میڈیا ਤੋਂ ਹੋਰ ਸਰਜੀਕ ਅਬਦੁਲ ਸਾਰੀਆਂ ਇਨਵੈਸਟੀਗੇਸ਼ਨ ਕਰਨ ਤੇ ਅਸੀਂ ਇਸ ਨਤੀਜੇ ਤੇ ਪਹੁੰਚ ਗਏ ਆਂ ਕਿ ਤਿੰਨ ਬੰਦੇ ਅਸੀਂ ਆਇਡੈਂਟੀਫਾਈ ਕਰ ਲਏ ਜੀ ਆ ਔਰ ਸਾਡੀਆਂ ਟੀਮਾਂ ਬਿਲਕੁਲ ਲੱਗੇ ਪਹੁੰਚ ਗਈਆਂ ਹੈਗੀਆਂ ਔਰ ਉਹ ਤਿੰਨ ਦੇ ਤਿੰਨ ਦੋਸ਼ੀ ਹੀ ਅਸੀਂ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ ਔਰ ਬਜਾ ਰੰਜੀ ਸੀੜੀ ਆ ਉਹ ਆਫਟਰ ਰੈਸਟਰੀ ਮੈਂ ਕਲੀਅਰ ਕਰ ਸਕੂਗਾ ਉਹ ਦੁਆਰਾ ਐਸਐਸਪੀ ਸਾਹਿਬ ਵੀ ਸ਼ਾਇਦ ਪ੍ਰੈਸ ਕੰਫਰੈਂਸ ਕਰ ਲਵੇ ਉਦੋਂ ਪੁਲੀਰ ਕਰਦਾਂਗੇ ਪਰ ਦੋਸ਼ੀ ਸਾਡੇ ਤਿੰਨੇ ਇਹਦੇ ਚ ਨਾਮਿਨੇਟ ਹੋ ਗਏ ਆ। ਔਰ ਸਾਡੀਆਂ ਟੀਮਾਂ ਨੇ ਡੇ ਐਂਡ ਨਾਈਟ ਮੀਨਟ ਕਰਦੇ ਹੋਏ ਇਹਨੂੰ ਟ੍ਰੇਸ ਕਰ ਲਿਆ ਹੈਗਾ ਔਰ ਮੋਸਟ ਪ੍ਰੋਬਬਲੀ ਸ਼ਾਮ ਤੱਕ ਅਸੀਂ ਉਹਦੀ ਅਪਡੇਟ ਵੀ ਦਿਖਾ ਦੇ ਕਰਾਂਗੇ। ਸਰ ਇੱਕ ਛਗਰਾਂ ਦੇ ਵਿੱਚ ਜਿਹੜੀ ਗੋਲੀ ਚੱਲੀ ਉਹ ਹਾਂਜੀ ਹਾਂਜੀ ਇੱਕ ਰਾਤੀ ਹੀ ਫਿਰ ਦੁਬਾਰਾ ਸਾਡੀਆਂ ਟੀਮਾਂ ਈਵਨ ਸੀਆਈਆਈ ਵਾਲਿਆਂ ਔਰ ਐਸਐਚਯੂਸ ਔਰ ਡੀਐਸਪੀ ਬਾਹਰ ਹੀ ਸੀਗੇ ਮਾਰਡਰ ਦੀ ਤਫਤੀਸ਼ ਕਰ ਰਹੇ ਸੀ। ਇਸੇ ਦੌਰਾਨ ਸਾਨੂੰ ਰਾਤੀ ਇਨਫੋਰਮੇਸ਼ਨ ਆਈ ਬਲਿਜ਼ ਡਫਰਾ ਆਏਗਾ। ਉੱਥੇ ਸੰਗਰਾ ਸੋਰੀ ਸੰਗਰਾ ਪਿੰਡ ਰਾਤ ਨੂੰ ਸਮੇ ਇੱਕ ਕਰਿਆਨਾ ਸ਼ਾਪ ਹੈ ਤੇ ਨਾਲ ਉਹਦੀ ਚੱਕੀ ਹੈਗੀ ਆ ਬੰਦੇਾਂ ਦੇ ਉਹਨਾਂ ਦੀ ਇਹਨਾਂ ਨੇ ਲੁੱਟਖੋ ਕਰਨ ਦੀ ਨੀਅਤ ਨਾਲ ਚਾਰ ਬੰਦੇ ਦਾਖਲ ਹੋਏ ਇੱਕ ਮੋਟਰਸਾਈਕਲ ਤੇ ਬੈਠਾ ਰਿਹਾ ਤੇੰਨ ਅੰਦਰ ਗਏ ਜਿਹੜਾ ਕਿ ਬਹੁਤ ਹੀ ਬਹਾਦਰੀ ਨਾਲ ਉਹ ਸ਼ਾਪਕੀਪਰਜ਼ ਨੇ ਔਰ ਉਹਨਾਂ ਦੇ ਜਿਹੜੇ ਨਾਲ ਦੇ ਪਰਿਵਾਰ ਦੇ ਮੈਂਬਰਾਂ ਨੇ ਉਹਨਾਂ ਦਾ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਰੋਪਣ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਸਫਲ ਦੇ ਵਿੱਚ ਇੱਕ ਬੰਦਾ ਸਾਡਾ ਜਿਹੜਾ ਸ਼ਾਪਕੀਪਰਸ ਆ ਉਹ ਇੰਜਰਡ ਹੋ ਗਿਆ ਉਹਨਾਂ ਦੇ ਬਿਆਨਾਂ ਤੇ ਅਸੀਂ ਸਖਤ ਕਾਰਵਾਈ ਕਰਦੇ ਹੋਏ 307 ਦੇ ਵਿੱਚ ਔਰ ਆਰਮਜ਼ ਐਕਟ ਦੇ ਵਿੱਚ ਔਰ ਵੱਖ-ਵੱਖ ਧਰਾਵਾਂ ਜਿਹੜੀਆਂ ਲੁੱਟ ਖੋਹਦੀਆਂ ਉਹਦੇ ਵਿੱਚ ਅਸੀਂ ਐਫਆਈਆਰ ਦਰਜ ਕੀਤੀ ਹੈ ਔਰ ਇਸੇ ਦੌਰਾਨ ਸਾਡੀ ਟੀਮਾਂ ਕਿਉਂਕਿ ਬਾਹਰੀ ਸੀਗੀਆਂ ਸਾਰੀਆਂ ਇਨਫੋਰਮੇਸ਼ਨ ਆਈ ਰਾਤ ਦੇ ਸਮੇਂ ਸਿਟੀ ਦੇ ਏਰੀਏ ਦੇ ਵਿੱਚ ਇੱਕ ਮੋਟਰਸਾਈਕਲ ਤੇ ਉਹ ਚਾਰ ਬੰਦੇ ਹੀ ਦੁਬਾਰਾ ਫਿਰ ਦੇਖੇ ਗਏ ਜਿਸ ਨੂੰ ਸਾਡੀਆਂ ਟੀਮਾਂ ਚੇਸ ਕਰ ਰਹੀਆਂ ਸੀ ਜਿਹਦੇ ਵਿੱਚੋਂ ਇੱਕ ਬੰਦਾ ਜਿਹੜਾ ਸੀਗਾ ਉਹ ਮੋਟਰਸਾਈਕਲ ਤੋਂ ਉਹ ਉਹਨਾਂ ਦਾ ਪਿੱਛਾ ਕਰਦੇ ਹੋਏ ਨੱਟ ਭਾਈ ਦੇ ਵਿੱਚ ਡਿੱਗ ਪਿਆ ਔਰ ਉਹਨੇ ਨੱਠਣ ਦੀ ਕੋਸ਼ਿਸ਼ ਕੀਤੀ ਔਰ ਉਸ ਦੌਰਾਨ ਹੀ ਉਹਦੀ ਨੱਟ ਭਜ ਦੇ ਦੌਰਾਨ ਹੀ ਉਹਦੀ ਇੱਕ ਇੰਜਰਡ ਹੋ ਗਿਆ ਉਹ ਉਹ ਹਸਪੀਟਲ ਫਿਰ ਐਡਮਿਟ ਕਰਾਇਆ ਇੱਕ ਗਰੁੱਪ ਉਹ ਵੀ ਸਾਰਾ ਆਇਡੈਂਟੀਫਾਈ ਅਸੀਂ ਕਰ ਲਿਆ ਹੈਗਾ ਇੱਕ ਬੰਦਾ ਜਿਹੜਾ ਹੈਗਾ ਹਸਪੀਟਲ ਐਡਮਿਟ ਹੈਗਾ ਜਦੀ ਲੱਤ ਟੁੱਟ ਗਈ ਹੈਗੀ ਔਰ ਬਾਕੀ ਜਿਹੜੇ ਤਿੰਨ ਉਹਦੇ ਸਾਥੀ ਹੈਗੇ ਇੱਕ ਬਸੂਰੇ ਦਾ ਹੈਗਾ ਇੱਕ ਕਰਤਾਰਪੁਰ ਦਾ ਹੈਗਾ ਔਰ ਇੱਕ ਪਲੱਤ ਥਾਣੇ ਦਾ ਹੈ ਇਹ ਵੀ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਬਹੁਤ ਜਲਦੀ ਇਹਨਾਂ ਨੂੰ ਵੀ ਗ੍ਰਿਫਤਾਰ ਕਰ ਲਾਂਗੇ ਔਰ ਸਖਤ ਕਾਰਵਾਈ ਹੋਏਗੀ ਔਰ ਮੈਂ ਸੂਹਾ ਵਾਸੀਆਂ ਨੂੰ ਬਹੁਤ ਹੀ ਕਮਾਗਾ ਵੀ ਇਹਨਾਂ ਨੇ ਬਹਾਦਰੀ ਨਾਲ ਜਿਹੜਾ ਕੰਮ ਕੀਤਾ ਹੈਗਾ ਔਰ ਉਮੀਦ ਕਰਦਾ ਇਸੇ ਤਰ੍ਹਾਂ ਜਿੱਦਾਂ ਰਾਤੀ ਪੁਲਿਸ ਨੂੰ ਸਹਿਯੋਗ ਮਿਲਿਆ ਸਾਰੇ ਸ਼ਹਿਰ ਵਾਸੀਆਂ ਦਾ ਅੱਗੇ ਤੋਂ ਵੀ ਮਿਲਦਾ ਰਹੇਗਾ ਔਰ ਇਹੋ ਜਿਹੇ ਜਿਹੜੇ ਮਾੜੇ ਬੰਦੇ ਆ ਇਹਨਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ ਬਹੁਤ ਸਖਤ ਕਾਰਵਾਈ ਹੋਏਗੀ ਇਹ ਬਿਲਕੁਲ ਬਰਦਾਸ਼ਤ ਕਰਨ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ ਚਾਹੇ ਉਹ ਸਨੇਚਿੰਗ ਛੋਟੀ ਹੈ ਜਾਂ ਚਾਹੇ ਵੱਡੀ ਹੈਗੀ ਸਰ ਇੱਕ ਕੈਂਥਾ ਦੇ ਵਿੱਚ ਰਾਤੀ ਸਕੰਦਰ ਮੱਛੀ ਆ ਰਹਾ ਉਹਦੇ ਕੋਲ ਡੇਢ ਕੋ ਲੱਖ ਰੁਪਏ ਦੀ ਕੋਈ ਉਹ ਵੀ ਉਹਦੇ ਬਾਰੇ ਕੀ ਚੱਲ ਰਿਹਾ ਮੈਂ ਕਹਿੰਦੀ ਇਹ ਜਿਹੜੀ ਇਹ ਜਿਹੜਾ ਗਰੁੱਪ ਹੈਗਾ ਆ ਅਸੀਂ ਵੀ ਬਹੁਤ ਕਈ ਦਿਨਾਂ ਤੋਂ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿਉਂਕਿ ਰਾਤੀ ਹੀ ਇਹ ਗਰੁੱਪ ਕਲੀਅਰ ਹੋਇਆ ਹੈਗਾ ਆ ਆਊਟ ਆਫ ਡਿਸਟ੍ਰਿਕਟ ਸੀਗਾ ਇਹ ਸਿਰਫ ਇੱਕ ਬੰਦਾ ਇਹਨਾਂ ਨੂੰ ਇੱਥੋਂ ਹੈਲਪ ਕਰ ਰਿਹਾ ਸੀ ਜਿਹੜਾ ਦਸੂਏ ਦਾ ਸੀ ਔਰ ਸਾਨੂੰ ਪੂਰੀ ਉਮੀਦ ਹੈ ਵੀ ਇਹ ਗਰੁੱਪ ਨੇ ਹੀ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋਈਆਂ ਸਾਡੀਆਂ ਕਾਫੀ ਵਾਰਦਾਤਾਂ ਹੈਗੀਆਂ ਜਿਹੜੀਆਂ ਟ੍ਰੇਸ ਹੋ ਜਾਣਗੀਆਂ ਸਾਡੀਆਂ ਟੀਮਾਂ ਸੀਏ ਦੀਆਂ ਔਰ ਸੂਆ ਐਸੋਸੀਏਸ਼ਨ ਆ ਬੋਲੋ ਅ ਅਦਰ ਡਿਸਟ੍ਰਿਕਟਸ ਦੇ ਨਾਲ ਵੀ ਅਸੀਂ ਸੀਏ ਦੇ ਨਾਲ ਟੱਚ ਚਗੇ ਆ ਜਿਵੇਂ ਪੂਰਥਲੇਸੀ ਵਾਲਿਆਂ ਨਾਲ ਪਲੱਸ ਜਲੰਧਰ ਵਾਲਿਆਂ ਨਾਲ ਔਰ ਕਿਉਂਕਿ ਇੰਟਰ ਕਹਿੰਦੇ ਡਿਸਟ੍ਰਿਕਟ ਇੱਕ ਗੈਂਗ ਇੱਕ ਤਰ੍ਹਾਂ ਦਾ ਬਣ ਗਿਆ ਸੀ ਜਿਹਨੂੰ ਟ੍ਰੇਸ ਕਰਦੇ ਕਰਦੇ ਸਾਡੀਆਂ ਟੀਮਾਂ ਵੀ ਲੱਗੀਆਂ ਹੋਈਆਂ ਸੀਗੀਆਂ ਰੱਤੀ ਸਾਨੂੰ ਸਫਲਤਾ ਮਿਲੀ ਹੈ ਔਰ ਇੱਕ ਬੰਦੇ ਦੀ ਜਿਵੇਂ ਲੱਤ ਟੁੱਟ ਗਈ ਹੈਗੀ ਆ ਉਹਦੇ ਦੀ ਇਨਡੈਰੋਗੇਸ਼ਨ ਚ ਹੀ ਸਾਰਾ ਗੁਰੂ ਪਨਗਾ ਹੋਇਆ ਸਰ ਦੱਸੋ ਆ ਸ਼ਹਿਰ ਵਾਸੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਮੇਰੀ ਅਪੀਲ ਹੈ ਵੀ ਬਿਲਕੁਲ ਪੁਲਿਸ ਉਹਨਾਂ ਦੇ ਨਾਲ ਖੜੀ ਹੈ ਡੀਐਨ ਨਾਈਟ ਖੜੀ ਹੈਗੀ ਕਿਸੇ ਤਰ੍ਹਾਂ ਦੀ ਵੀ ਕੋਈ ਇਨਫੋਰਮੇਸ਼ਨ ਹੈਗੀ ਆ ਪਲੀਜ਼ ਸਾਡਾ ਜਿਹੜਾ ਨੰਬਰ ਹੈਗਾ ਕੰਟਰੋਲ ਦਾ ਹੈਗਾ ਆ ਐਸਐਸਪੀ ਸਾਹਿਬ ਦਾ ਹੈਗਾ ਮੇਰਾ ਨੰਬਰ ਆਲਮੋਸਟ ਤਕਰੀਬਨ ਤੇ ਕਿਉਂ ਸਾਰਿਆਂ ਕੋ ਹੈਗਾ ਜੇ ਉਹਨਾਂ ਨੂੰ ਲੱਗਦਾ ਵੀ ਲੋਕਲ ਇਨਫੋਰਮੇਸ਼ਨ ਦੇ ਕਿ ਲੀਕ ਹੋ ਜਾਂਦੀ ਹੈ ਸਾਡਾ ਨਾਮ ਨਸ਼ਰ ਹੋ ਜਾਂਦਾ ਪਲੀਜ਼ ਸਾਡੇ ਨਾਲ ਸਹਿਯੋਗ ਕਰਨ ਉਹਨਾਂ ਦਾ ਨਾਮ ਬਿਲਕੁਲ ਗੁਪਤ ਰੱਖਿਆ ਜਾਏਗਾ ਇਨਫੋਰਮੇਸ਼ਨ ਦੇਣ ਵਾਲੇ ਦਾ ਮਾੜੇ ਬੰਦਿਆਂ ਦੀ ਇਨਫੋਰਮੇਸ਼ਨ ਦਿਓ ਚਾਹੀਓ ਡਰੱਗਸ ਵਾਲੇ ਜਾਂ ਚਾਹੀਓ ਸਨੈਚਿੰਗ ਕਰਦਾ ਵਾਲੇ ਬਿਲਕੁਲ ਜ਼ੀਰੋ ਟੋਲਰੈਂਸ ਹੈ ਬਿਲਕੁਲ ਇਹ ਚੀਜ਼ ਬਰਦਾਸ਼ਤ ਨਹੀਂ ਹੋਊ ਔਰ ਸਖਤ ਕਾਰਵਾਈ ਹੋਏਗੀ ਔਰ ਜੇਕਰ ਜਿਹੜਾ ਚੀਜ਼ ਲੱਗਦੀ ਆ ਪਬਲਿਕ ਨੂੰ ਵੀ ਪੁਲਿਸ ਵਾਲੇ ਮਿਲੇ ਹੋਏ ਆ ਜੀ ਡੂਰਿੰਗ ਇਨਵੈਸਟੀਗੇਸ਼ਨ ਇਸੇ ਪੁਲਿਸ ਵਾਲੇ ਦੀ ਕੋਈ ਸ਼ਮੂਰਿਅਤ ਆਉਂਦੀ ਹੈ ਕੋਈ ਇਮੀਡੀਏਟਲੀ ਉੱਤੇ ਸਖਤ ਕਾਰਵਾਈ ਹੋਏਗੀ ਜੇ ਜੀ ਪਬਲਿਕ ਨੂੰ ਲੱਗਦਾ ਹੈਗਾ ਬਲੈਕ ਸ਼ੀਪ ਹਰ ਜਗ੍ਹਾ ਹੁੰਦੀਆਂ ਪਰੰਤੂ ਬਰਦਾਸ਼ਤ ਨਹੀਂ ਹੋਊਗਾ ਜੋ ਪਹਿਲਾਂ ਹੋ ਗਿਆ ਹੋ ਗਿਆ ਹੁਣ ਬਿਲਕੁਲ ਸਖਤ ਕਾਰਵਾਈ ਹੋਊਗੀ ਬੇਸ਼ੱਕ ਕੋਈ ਵੀ ਹੋਵੇ ਕਿਹੜੇ ਮਰਜ਼ੀ ਰਿੰਕ ਤੇ ਠੀਕ ਹੈ